ਲਗਜ਼ਰੀ ਸਹੂਲਤਾਂ ਨਾਲ ਲੈਸ ਹੋਵੇਗਾ anantambani ਤੇ ਰਾਧਿਕਾ ਮਰਚੈਂਟ ਦਾ ਪਾਰਟੀ ਕਰੂਜ਼। ਮਸ਼ਹੂਰ ਉਦਯੋਗਪਤੀ ਮੁਕੇਸ਼ ਅੰਬਾਨੀ ਦੇ ਬੇਟੇ anantambani ਅਤੇ ਰਾਧਿਕਾ ਮਰਚੈਂਟ ਦੇ ਦੂਜੇ pree-weding ਸਮਾਰੋਹ ਲਈ ਇਟਲੀ ਅਤੇ ਫਰਾਂਸ ਵਿੱਚ ਤਿਆਰੀਆਂ ਜ਼ੋਰਾਂ 'ਤੇ ਹਨ। ਸੂਤਰਾਂ ਮੁਤਾਬਿਕ ਇਹ pree-weding ਸੈਰੇਮਨੀ ਅਠਾਈ ਤੋਂ ਤੀਹ ਮਈ ਤੱਕ ਹੋਵੇਗੀ। ਇਹ ਦੂਜਾ ਸਮਾਰੋਹ ਮਾਰਚ ਵਿੱਚ ਜਾਮਨਗਰ, ਗੁਜਰਾਤ ਵਿੱਚ ਆਯੋਜਿਤ ਪ੍ਰੀ-ਵਿਆਹ ਸਮਾਰੋਹ ਤੋਂ ਵੱਖਰਾ ਹੋਵੇਗਾ। ਇਹ ਲਗਜ਼ਰੀ ਕਰੂਜ਼ ਜਹਾਜ਼ ਸੈਲੀਬ੍ਰਿਟੀ ਅਸੈਂਟ 'ਤੇ ਆਯੋਜਿਤ ਕੀਤਾ ਜਾਵੇਗਾ। ਇਹ ਕਰੂਜ਼ ਪੰਜ ਤਾਰਾ ਸਹੂਲਤਾਂ ਵਾਲਾ ਇੱਕ ਫਲੋਟਿੰਗ ਰਿਜ਼ੋਰਟ ਹੈ। ਇੱਥੇ ਓਪਨ ਏਅਰ ਗਾਰਡਨ, ਬੱਤੀ ਫੂਡ ਵੈਨਿਊ, ਚੌਦਾਂ ਕੈਫੇ ਬਾਰ, ਲਗਜ਼ਰੀ ਰਿਹਾਇਸ਼ ਸਨ। Deck lounge area, fitness centre, Christie's spa, aqua therapy ਲਈ ਫਾਰਸੀ ਗਾਰਡਨ, ਪੈਂਟਹਾਊਸ ਸੂਟ ਵਿੱਚ ਬੈੱਡਰੂਮ, ਡਰੈਸਿੰਗ ਰੂਮ, ਲਿਵਿੰਗ ਅਤੇ ਡਾਈਨਿੰਗ ਏਰੀਆ ਵੀ ਹੈ। ਇਟਲੀ ਦੇ ਪਲੇਰਮੋ ਹਵਾਈ ਅੱਡੇ 'ਤੇ ਲਗਭਗ ਅੱਠ ਸੌ ਮਹਿਮਾਨਾਂ ਨੂੰ ਬਾਰਾਂ ਜਹਾਜ਼ਾਂ ਜ਼ਰੀਏ ਉਨ੍ਹਾਂ ਨੂੰ ਕਰੂਜ਼ 'ਤੇ ਭੇਜਿਆ ਜਾਵੇਗਾ। ਪਲੇਰਮੋ ਵਿੱਚ ਇੱਕ ਬੰਦਰਗਾਹ ਹੈ, ਜਿੱਥੇ ਇਹ ਕਰੂਜ਼ ਖੜ੍ਹਾ ਯਾਤਰਾ ਸ਼ੁਰੂ ਕਰਨ ਲਈ ਮਹਿਮਾਨਾਂ ਦਾ ਇੰਤਜ਼ਾਰ ਕਰ ਰਿਹਾ ਹੋਵੇਗਾ। ਹੋਟਲ ਦਾ ਛੇ ਸੌ ਕਰਮਚਾਰੀਆਂ ਦਾ ਸਟਾਫ ਮਹਿਮਾਨਾਂ ਦੀ ਹਰ ਜ਼ਰੂਰਤ ਨੂੰ ਪੂਰਾ ਕਰਨ ਲਈ ਤਿਆਰ ਹੋਵੇਗਾ। ਇਟਲੀ ਤੋਂ ਫਰਾਂਸ ਤੱਕ ਦਾ ਸਫ਼ਰ ਲਗਭਗ ਤਰਤਾਲੀ ਸੌ ਕਿਲੋਮੀਟਰ ਦਾ ਹੋਵੇਗਾ। ਸ਼ਨੀਵਾਰ ਨੂੰ ਕਰੂਜ਼ ਇਟਲੀ ਦੇ ਲਾ ਸਟੇਜ਼ੀਆ ਪਹੁੰਚ ਗਿਆ ਸੀ। ਇਸ ਵਿੱਚ ਹਾਲੀਵੁੱਡ, ਬਾਲੀਵੁੱਡ ਅਤੇ ਕਾਰੋਬਾਰੀ ਜਗਤ ਦੇ ਵੀਆਈਪੀ ਮਹਿਮਾਨ ਸ਼ਾਮਿਲ ਹੋਣਗੇ। anantambani ਅਤੇ ਰਾਧਿਕਾ ਮਰਚੈਂਟ ਦੇ ਵਿਆਹ ਦੀਆਂ ਰਸਮਾਂ ਦਸ ਤੋਂ ਬਾਰਾਂ ਜੁਲਾਈ ਤੱਕ ਭਾਰਤੀ ਰਵਾਇਤੀ ਰੀਤੀ-ਰਿਵਾਜ਼ਾਂ ਅਨੁਸਾਰ ਮੁੰਬਈ ਵਿੱਚ ਹੋਣਗੀਆਂ। Luxury cruise Celebrity Ascent Italy ਦੇ ਸਤਾਈ ਸੌ ਸਾਲ ਪੁਰਾਣੇ ਸ਼ਹਿਰ ਪਲੇਰਮੋ ਤੋਂ ਮਹਿਮਾਨਾਂ ਨੂੰ ਲੈ ਕੇ ਆਪਣੀ ਯਾਤਰਾ ਸ਼ੁਰੂ ਕਰੇਗੀ। ਅਗਲੇ ਦਿਨ ਇਹ ਇਟਲੀ ਦੇ ਰੋਮ ਨੇੜੇ ਸਿਵਾਟਾਵੇਚੀਆ ਦੀ ਬੰਦਰਗਾਹ 'ਤੇ ਪਹੁੰਚੇਗਾ। ਇਸ ਤੋਂ ਬਾਅਦ ਜਨੇਵਾ ਨੇੜੇ ਪੋਰਟੋਫਿਨੋ ਇਸ ਦਾ ਤੀਜਾ ਮਹੱਤਵਪੂਰਨ ਸਟਾਪ ਹੋਵੇਗਾ। ਸੂਤਰਾਂ ਮੁਤਾਬਿਕ ਪੋਰਟੋਫਿਨੋ ਦੇ ਸਭ ਤੋਂ ਆਲੀਸ਼ਾਨ ਵਿਲਾ 'ਚ ਮਹਿਮਾਨਾਂ ਨੂੰ ਦੁਪਹਿਰ ਦਾ ਖਾਣਾ ਪਰੋਸਿਆ ਜਾਵੇਗਾ। ਇਸ ਦੇ ਲਈ ਕਈ ਵਿਲਾ ਕਿਰਾਏ 'ਤੇ ਲਏ ਗਏ ਹਨ।
ਇਸ ਤੋਂ ਬਾਅਦ ਮਹਿਮਾਨਾਂ ਨੂੰ ਦੱਖਣੀ ਫਰਾਂਸ ਦੇ ਨਾਈਸ, ਬਾਰਡੋ ਅਤੇ ਮਾਰਸੇਲ ਵਰਗੇ ਮਸ਼ਹੂਰ ਸ਼ਹਿਰਾਂ 'ਚ ਲੈ ਜਾਣ ਦੀ ਯੋਜਨਾ ਹੈ। ਬੀਤੇ ਮਾਰਚ ਮਹੀਨੇ ਅੰਤਰਰਾਸ਼ਟਰੀ ਪੌਪ ਸਟਾਰ ਰਿਹਾਨਾ ਨੇ ਗੁਜਰਾਤ ਦੇ ਜਾਮਨਗਰ ਵਿੱਚ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਵਿਆਹ ਤੋਂ ਪਹਿਲਾਂ ਦੇ ਸਮਾਰੋਹ ਵਿੱਚ ਡਾਂਸ ਕੀਤਾ ਸੀ। ਤਿੰਨਾਂ ਖਾਨ ਸਟਾਰ ਸ਼ਾਹਰੁਖ, ਸਲਮਾਨ ਅਤੇ ਆਮਿਰ ਖਾਨ ਨੇ ਵੀ ਇਕੱਠੇ ਡਾਂਸ ਕੀਤਾ ਸੀ। ਫੇਸਬੁੱਕ ਦੇ ਸੰਸਥਾਪਕ ਮਾਰਕ ਜ਼ੁਕਰਬਰਗ ਅਤੇ ਮਾਈਕ੍ਰੋਸਾਫਟ ਦੇ ਸਹਿ-ਸੰਸਥਾਪਕ ਬਿਲ ਗੇਟਸ ਸਮੇਤ ਕਈ ਅੰਤਰਰਾਸ਼ਟਰੀ ਸ਼ਖਸੀਅਤਾਂ ਨੇ ਉਸ ਜਸ਼ਨ ਵਿੱਚ ਹਿੱਸਾ ਲਿਆ, ਜਦੋਂ ਕਿ ਭਾਰਤੀ ਉਦਯੋਗਪਤੀ ਅਤੇ ਕ੍ਰਿਕਟਰਜ਼ ਸਮੇਤ ਕਈ ਖੇਤਰ ਦੀਆਂ ਹਸਤੀਆਂ ਵੀ ਇਸ ਯਾਦਗਾਰ ਪਾਰਟੀ ਦੀ ਗਵਾਹ ਬਣੀਆਂ। ਹੁਣ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਅੰਬਾਨੀ ਪਰਿਵਾਰ ਦਾ ਇਸ ਮਹੀਨੇ ਦੇ ਅਖੀਰ ਵਿੱਚ ਹੋ ਰਿਹਾ ਦੂਜਾ pree-weding ਫੰਕਸ਼ਨ ਵੀ ਧਮਾਕੇਦਾਰ ਹੋਣ ਵਾਲਾ ਹੈ। ਬਾਲੀਵੁੱਡ ਦੀਆਂ ਬਹੁਤ ਸਾਰੀਆਂ ਹਸਤੀਆਂ ਅੰਬਾਨੀ ਪਰਿਵਾਰ ਦੇ ਬਹੁਤ ਕਰੀਬ ਹਨ। ਮੰਨਿਆ ਜਾ ਰਿਹਾ ਹੈ ਕਿ ਬਾਲੀਵੁੱਡ ਦੇ ਕਈ ਸੈਲੇਬਸ ਇਸ ਕਰੂਜ਼ ਪਾਰਟੀ ਦਾ ਹਿੱਸਾ ਬਣ ਸਕਦੇ ਹਨ। ਖਬਰਾਂ ਮੁਤਾਬਿਕ ਪਰਿਵਾਰ ਸਮੇਤ ਸ਼ਾਹਰੁਖ ਖਾਨ, ਸਲਮਾਨ ਖਾਨ ਅਤੇ ਆਮਿਰ ਖਾਨ ਦੇ ਨਾਂ ਮਹਿਮਾਨਾਂ ਦੀ ਸੂਚੀ ਵਿੱਚ ਸ਼ਾਮਿਲ ਹਨ। ਇਸ ਸਮਾਰੋਹ ਵਿੱਚ ਆਲੀਆ ਭੱਟ ਅਤੇ ਰਣਬੀਰ ਕਪੂਰ ਵੀ ਸ਼ਿਰਕਤ ਕਰਨਗੇ।